ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਦੋਂ ਅਕਾਲ ਤਖਤ ਤੇ ਪੇਸ਼ ਹੋਏ ਨੇ ਜਥੇਦਾਰਾਂ ਦੇ ਸਾਹਮਣੇ, ਤੇ ਮੈਂ ਉਦੋਂ ਇਹ ਕਿਹਾ ਸੀ ਕਿ ਬਾਦਲਾਂ ਦੀਆਂ ਜੁੱਤੀਆਂ ਵਿੱਚ ਬੈਠੇ ਆ। ਤੇ ਅੱਜ ਮੈਂ ਉਸ ਵਿਸ਼ੇ ਤੇ ਗੱਲ ਕਰਨ ਲੱਗਾ। ਗੱਲ ਕਰਨ ਦਾ ਮੇਰਾ ਮਕਸਦ ਇਹ ਬਣ ਗਿਆ, ਬਾਬਾ ਦੀਪ ਸਿੰਘ ਦਾ, ਯਾਨੀ ਕਿ ਸ਼ਹੀਦ ਬਾਬਾ ਦੀਪ ਸਿੰਘ ਦਾ ਜਨਮ ਦਿਨ ਮਨਾਇਆ ਗਿਆ। ਉਹਨਾਂ ਦਾ ਜਿਹੜਾ ਸ਼ਹੀਦਾਂ ਦਾ ਪਾਵਨ ਅਸਥਾਨ ਹੈ, ਉੱਥੇ ਜਨਮ ਦਿਨ ਮਨਾਇਆ ਗਿਆ ਅੰਮ੍ਰਿਤਸਰ ਸਾਹਿਬ ਵਿਖੇ। ਤੇ ਉੱਥੇ ਹੋਇਆ ਕੀ ਹੈ, ਉਹਨਾਂ ਦੇ ਜਨਮ ਦਿਨ ਤੇ 750 ਪਾਉਂਡ ਦਾ ਕੇਕ ਕੱਟਿਆ ਗਿਆ। 750 ਪਾਉਂਡ ਦਾ, ਇਹ ਬਹੁਤ ਕੁਆਂਟਿਟੀ, ਬਹੁਤ ਵਜ਼ਨ ਹੁੰਦਾ ਹੈ। ਗੱਲ ਇਹ ਹੈ ਵੀ ਲੰਗਰ ਦੇ ਵਿੱਚ ਖਾਣ ਪੀਣ ਵਾਲੀਆਂ ਰਸਤਾਂ ਬਸਤਾਂ ਜਾਂਦੀਆਂ ਨੇ ਛਕਣ ਛਕਾਉਣ ਵਾਸਤੇ, ਕੋਈ ਇਤਰਾਜ਼ ਨਹੀਂ। ਪਰ ਜਿਹੜਾ ਇਹ ਕੇਕ ਕੱਟਣ ਦਾ ਸੱਭਿਆਚਾਰ, ਕਲਚਰ ਹੈਗਾ, ਇਹ ਸਾਡੀ ਸਿੱਖ ਕੌਮ ਦਾ ਜਾਂ ਪੱਛਮੀ ਜਾਂ ਕਹਿ ਲਈਏ ਵੀ ਈਸਾਈ ਲੋਕਾਂ ਦਾ। ਇਹ ਕਿੱਥੇ ਕੱਟਿਆ ਗਿਆ ਕੇਕ? ਬਾਬਾ ਦੀਪ ਸਿੰਘ ਦੇ ਅਸਥਾਨ ਤੇ ਕੱਟਿਆ ਗਿਆ। ਹੁਣ ਉਸ ਵਕਤ ਜਿਹੜਾ ਮੌਜੂਦਾ ਜਥੇਦਾਰ ਹੈ ਅਕਾਲ ਤਖਤ ਸਾਹਿਬ ਦਾ, ਗੜਗੱਜ, ਉਹਦੀਆਂ ਅੱਖਾਂ ਬੰਦ ਸੀ, ਅੱਖਾਂ ਫੁੱਟੀਆਂ ਸੀ, ਜਾਂ ਅੱਖਾਂ 'ਚ ਕਾਲਾ ਮੋਤੀਆ ਉਤਰਿਆ ਸੀ, ਜਾਂ ਫਿਰ ਜਾਣ ਬੁੱਝ ਕੇ ਜਿਵੇਂ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਮੀਚ ਲੈਂਦਾ, ਇਦਾਂ ਅੱਖਾਂ ਮੀਚ ਲਈਆਂ ਵੀ ਸਾਨੂੰ ਲੋੜ ਨਹੀਂ, ਜੋ ਹੁੰਦਾ ਹੋਈ ਜਾਣ ਦੇ। ਇਹ ਹਰਾਮਖੋਰ ਸਭ ਤੋਂ ਵੱਧ ਰੌਲਾ ਪਾਉਣਗੇ ਕਿ ਪੰਜਾਬ ਈਸਾਈ ਬਣ ਚੱਲਿਆ, ਈਸਾਈ ਧਰਮ ਪਰਿਵਰਤਨ ਕਰਾ ਰਹੇ ਨੇ। ਹੁਣ ਕੀ ਜਿਹੜਾ ਬਾਬਾ ਦੀਪ ਸਿੰਘ ਦੇ ਜਨਮ ਤੇ ਕੇਕ ਕੱਟਿਆ ਗਿਆ, ਇਹ ਈਸਾਈਆਂ ਨੇ ਕੱਟਿਆ ਜਾਂ ਇਹਨਾਂ ਸਿੱਖਾਂ ਨੇ ਕੱਟਿਆ? ਹੁਣ ਜਿਨ੍ਹਾਂ ਨੇ ਕੇਕ ਕੱਟਣ ਦੀ ਰਾਏ ਦਿੱਤੀ ਹੋਣੀ ਹੈ, ਉਹ ਬਹੁਤੇ ਲੋਕ ਉਹ ਹੋਣਗੇ ਜਿਹੜੇ ਈਸਾਈਆਂ ਨੂੰ, ਮਤਲਬ ਜਿਹੜੇ ਈਸਾਈ ਨੇ, ਇਹ ਕਹਿ ਸਕਦੇ ਹਾਂ। ਜਾਂ ਫਿਰ ਅਗਲੇ ਨੇ ਕਿਹਾ ਹੋਣਾ ਵੀ ਜੇ ਢੱਡਰੀਆਂ ਵਾਲੇ ਭਾਈ ਰਣਜੀਤ ਸਿੰਘ ਵਰਗੇ ਕੇਕ ਕੱਟ ਸਕਦੇ ਆ, ਫਿਰ ਅਸੀਂ ਵੀ ਇੱਥੇ ਕੱਟ ਸਕਦੇ ਹਾਂ। ਇਹ ਤਾਂ ਸੋਚਣਾ ਕਿਹਨੂੰ ਪੈਣਾ ਹੈ? ਜਿਹੜੇ ਬੰਦੇ ਡੀਂਗਾਂ ਮਾਰਦੇ ਆ, ਰੌਲਾ ਪਾਉਂਦੇ ਆ ਕਿ ਪੰਜਾਬ ਈਸਾਈ ਬਣ ਚੱਲਿਆ, ਧਰਮ ਪਰਿਵਰਤਨ ਈਸਾਈ ਕਰਾ ਰਹੇ ਨੇ, ਸਿੱਖਾਂ ਨੂੰ ਕਨਵਰਟ ਕੀਤਾ ਜਾ ਰਿਹਾ, ਈਸਾਈ ਬਣਾਇਆ ਜਾ ਰਿਹਾ ਹੈ, ਇਹ ਸੋਚਣਾ ਕਿਹਨੇ ਹੈ?
ਜਥੇਦਾਰਾਂ ਕੋਲ ਤਾਂ ਵਿਹਲ ਹੈ ਨਹੀਂ। ਜਥੇਦਾਰ ਤਾਂ ਬਾਦਲਾਂ ਦੀ ਚਾਪਲੂਸੀ ਵਾਸਤੇ ਲੱਗੇ ਹੋਏ ਨੇ। ਜਥੇਦਾਰ ਤਾਂ ਜਿੱਥੇ ਢੱਡਰੀਆਂ ਵਾਲੇ ਦੀਵਾਨ ਹੁੰਦੇ ਨੇ, ਉੱਥੇ ਪਹੁੰਚਣਾ ਹੁੰਦਾ, ਕਿਉਂਕਿ ਉਹ ਵੋਟਾਂ ਨੇ, ਚਾਪਲੂਸੀ ਕਰਨੀ ਹੁੰਦੀ ਹੈ। ਤੇ ਹੁਣ ਇਹ ਵੱਧ ਚੀਕਾਂ ਕਿੱਥੇ ਮਾਰਦੇ ਨੇ? ਮਾਝੇ ਵਿੱਚ। ਸਭ ਤੋਂ ਵੱਧ ਇਕੱਠ ਕਿੱਥੇ ਹੁੰਦਾ ਈਸਾਈਆਂ ਦੇ ਪ੍ਰੋਗਰਾਮ ਦਾ? ਅੰਮ੍ਰਿਤਸਰ ਦੇ ਵਿੱਚ, ਮਾਝੇ ਦੇ ਵਿੱਚ। ਤੇ ਉੱਥੇ ਸਭ ਤੋਂ ਵੱਧ ਜਰਨੈਲ ਨੇ। ਦੋ ਚਾਰ ਤਾਂ ਜੇਲ੍ਹਾਂ 'ਚ ਬੈਠੇ ਆ ਤੇ ਦੋ ਚਾਰ ਫੁਕਰੇ ਤੁਰੇ ਫਿਰਦੇ ਆ, ਆਹ ਨਿਹੰਗ ਲਾਣਾ ਤੁਰਿਆ ਫਿਰਦਾ। ਹੁਣ ਇਹ ਸਵਾਲ ਜਿਹੜੇ ਕੀਤੇ ਨੇ ਕਿ ਇੱਥੇ ਕੌਣ ਗਲਤ ਹੈ, ਕੌਣ ਸਹੀ ਹੈ, ਇਹਦਾ ਮਤਲਬ ਤੁਸੀਂ ਖੁੱਲ੍ਹ ਦੇ ਰਹੇ ਹੋ ਵੀ ਜਿਹੜੇ ਸਾਡੇ ਗੁਰਦੁਆਰੇ ਬਣੇ ਨੇ, ਉਹਨਾਂ ਨੂੰ ਚਰਚਾਂ ਦੇ ਵਿੱਚ ਕਨਵਰਟ ਕੀਤਾ ਜਾਵੇ, ਉੱਥੇ ਚਰਚ ਬਣਾਈ ਜਾਵੇ, ਹਾਲੇਲੂਇਆ ਹਾਲੇਲੂਇਆ ਉੱਥੇ ਹੋਵੇ। ਮੈਂ ਕੋਈ ਈਸਾਈਆਂ ਦੇ ਵਿਰੋਧ ਵਿੱਚ ਨਹੀਂ, ਮੈਂ ਤਾਂ ਜਿਹੜਾ ਬੰਦਾ ਗੁੰਡਾਗਰਦੀ ਕਰਦਾ ਉਹਦੇ ਖਿਲਾਫ ਬੋਲਦਾ। ਜੇ ਕੋਈ ਈਸਾਈਆਂ ਦੇ ਖਿਲਾਫ ਬੋਲੂ, ਆਪਾਂ ਉੱਥੇ ਵੀ ਸਟੈਂਡ ਤੇ ਖੜ੍ਹੇ ਹਾਂ। ਜੇ ਕੋਈ ਸਿੱਖ ਧਰਮ ਦੇ ਲਈ ਖਿਲਾਫ ਬੋਲੂ, ਆਪਾਂ ਉੱਥੇ ਵੀ ਖੜ੍ਹੇ ਹਾਂ। ਜੇ ਕੋਈ ਹਿੰਦੂ ਕਮਿਊਨਿਟੀ ਦੇ ਖਿਲਾਫ ਬੋਲਦਾ, ਆਪਾਂ ਉੱਥੇ ਵੀ ਖੜ੍ਹੇ ਹਾਂ। ਜੇ ਕੋਈ ਮੁਸਲਿਮ ਕਮਿਊਨਿਟੀ ਨੂੰ ਟਾਰਗੇਟ ਕਰਦਾ, ਆਪਾਂ ਉੱਥੇ ਵੀ ਖੜ੍ਹੇ ਹਾਂ। ਮੈਂ ਕਹਿੰਦਾ ਵੀ ਜਿਹੜੇ ਮਜ਼ਹਬ ਵਿੱਚ ਤੁਸੀਂ ਹੈਗੇ ਹੋ, ਉਹਦੇ ਵਿੱਚ ਪਰਪੱਕ ਰਹੋ ਵੀ ਕੀ ਇਹ ਸਾਡੇ ਸਿੱਖ ਕੌਮ ਦਾ ਸਿਧਾਂਤ ਹੈ? ਕੇਕ ਕੱਟਣਾ ਸਾਡੇ ਸਿੱਖ ਕੌਮ ਦਾ ਸਿਧਾਂਤ ਹੈ? ਹੁਣ ਜੇ ਸਵਾਲ ਕਰਨਗੇ ਜਿਹੜੀਆਂ ਭੇਡਾਂ ਨੇ, ਉਹਨਾਂ ਨੇ ਕਹਿਣਾ ਸਾਡੇ ਭਾਈ ਸਾਹਿਬ ਵੀ ਕੇਕ ਕੱਟਦੇ ਹੁੰਦੇ ਆ। ਫਿਰ ਤੁਸੀਂ ਭਾਈ ਅਰਦਾਸਾਂ ਕਰਨੀਆਂ ਛੱਡੋ, ਗੁਰੂ ਸਾਹਿਬ ਦਾ ਪ੍ਰਕਾਸ਼ ਨਾ ਕਰੋ ਤੇ ਬਸ ਕੇਕ ਕੱਟਿਆ ਕਰੋ, ਹਾਲੇਲੂਇਆ ਹਾਲੇਲੂਇਆ ਕਹਿਣਾ ਸ਼ੁਰੂ ਕਰੋ। ਫਿਰ ਤੁਸੀਂ ਕੋਈ ਵਿਰੋਧਤਾ ਨਾਲ ਨਹੀਂ ਕਹਿ ਰਿਹਾ, ਮੈਂ ਸਾਰੇ ਮਜ਼ਹਬਾਂ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਗੱਲ ਕਰ ਰਿਹਾ ਵੀ ਸਾਡੀ ਕੌਮ ਦਾ ਸਿਧਾਂਤ ਕੀ ਹੈ। ਹੁਣ ਘੜਾਮ ਚੌਧਰੀ ਨੇ ਕਹਿਣਾ ਇਹ ਪਿਆਰ ਹੈ ਜੀ। ਅਗਲੇ ਕਹਿਣਗੇ ਅਸੀਂ ਪਿਆਰ ਨਾਲ ਕਹਿੰਦੇ ਹਾਂ ਜੀ, ਤੁਸੀਂ ਗੁਰੂ ਸਾਹਿਬ ਦਾ ਪ੍ਰਕਾਸ਼ ਨਾ ਕਰਿਓ, ਆਉਣ ਵਾਲੇ ਜਨਮ ਦਿਹਾੜੇ ਤੇ ਅਸੀਂ ਸਤਸੰਗ ਕਰਾਂਗੇ, ਹਾਲੇਲੂਇਆ ਹਾਲੇਲੂਇਆ ਕਰਾਂਗੇ। ਫਿਰ ਪਿਆਰ ਦੇ ਨਾਲ ਮੰਨ ਜਾਓ ਤੁਸੀਂ। ਜਦੋਂ ਇਤਿਹਾਸ ਵਿੱਚ ਇਹ ਤੁਸੀਂ ਜ਼ਿਕਰ ਸੁਣਾਉਂਦੇ ਹੋ ਵਾਰ-ਵਾਰ ਕਿ ਸੀਤਾ ਮਾਤਾ ਨੂੰ ਰਾਵਣ ਲੈ ਗਿਆ ਸੀ, ਤਾਂ ਫਿਰ ਉੱਥੇ ਰਾਮ ਜੀ ਨੇ ਇਹ ਕਿਹਾ ਹੋਣਾ ਵੀ ਵੱਡੇ ਵੀਰ ਰਾਵਣ ਜੀ, ਕਿਰਪਾ ਕਰਕੇ ਸਾਡੀ ਸੀਤਾ ਮਾਤਾ ਨੂੰ ਵਾਪਸ ਕਰ ਦਿਓ, ਇਹ ਕਿਹਾ ਸੀ ਤੇ ਰਾਵਣ ਮੰਨ ਗਿਆ ਹੋਣਾ।
ਅਗਲੇ ਛਿੱਤਰ ਫੇਰ ਕੇ ਲੈ ਕੇ ਆਏ ਸੀ, ਇਹ ਚੰਗੀ ਤਰ੍ਹਾਂ ਪਤਾ ਹੈ, ਛਿੱਤਰ ਫੇਰ ਕੇ। ਕਿੱਥੋਂ ਤੱਕ ਵੀਰ ਜੀ ਵੀਰ ਜੀ ਪਿਆਰ ਚੱਲੂਗਾ? ਚਲਾ ਕੇ ਦੇਖ ਲਓ। ਅਗਲੇ ਵੀਰ ਜੀ ਵੀਰ ਜੀ ਕਹਿ ਕੇ, ਭੈਣ ਜੀ ਭੈਣ ਜੀ ਕਹਿ ਕੇ ਬੈਡਰੂਮ ਤੱਕ ਪਹੁੰਚ ਗਏ। ਇਹ ਬੇਸ਼ਰਮੀ ਹੈ, ਸਾਡੇ ਮੱਥੇ ਤੇ ਕਲੰਕ ਹੈ। ਜਥੇਦਾਰਾਂ ਦੀਆਂ ਅੱਖਾਂ ਫੁੱਟੀਆਂ ਹੋਈਆਂ ਨੇ। ਬਾਬਾ ਦੀਪ ਸਿੰਘ ਦੇ ਅਸਥਾਨ ਤੇ ਜਨਮ ਦਿਨ ਤੇ ਕੇਕ ਕੱਟਿਆ ਗਿਆ। ਇਹ ਕਿਹਦੀ ਗਲਤੀ ਹੈ? ਈਸਾਈਆਂ ਦੀ ਜਾਂ ਸਾਡੀ ਕੌਮ ਦੇ ਘੜੰਮ ਚੌਧਰੀਆਂ ਦੀ? ਆ ਵੱਡੇ ਵੱਡੇ ਢਾਡੀ ਬਾਹਾਂ ਉਲਾਰ ਉਲਾਰ ਕੇ ਗੱਲਾਂ ਕਰਦੇ ਨੇ, ਜ਼ਬਾਨ ਵਿੱਚ ਪੈ ਜਾਣ ਕੀੜੇ ਇਹਨਾਂ ਦੇ, ਕੋਈ ਨਹੀਂ ਬੋਲਿਆ ਇੱਕ ਦੋ ਨੂੰ ਛੱਡ ਕੇ। ਤੇ ਹੁਣ ਇਹ ਜਿਹੜੀ ਗੱਲ ਹੋਈ ਹੈ, ਇਹ ਕਿੱਥੇ ਹੋਈ ਹੈ? ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੁਰਦੁਆਰਾ ਸ਼ਹੀਦ ਗੰਜ ਬਾਬਾ ਦੀਪ ਸਿੰਘ ਜੀ ਵਿਖੇ ਸ਼ਰਧਾ ਨਾਲ ਮਨਾਇਆ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਤੇ ਟਰਾਲੀ 'ਚ ਲੱਦ ਕੇ ਲੈ ਕੇ ਆਏ ਗੁਰਦੁਆਰਾ ਸਾਹਿਬ ਵਿਖੇ ਕੇਕ। ਟਰਾਲੀ ਵਿੱਚ ਲੱਦ ਕੇ ਲਿਆਂਦਾ ਗਿਆ ਜਿਹੜਾ ਕੇਕ 750 ਪਾਉਂਡ ਦਾ ਕੱਟਿਆ ਉੱਥੇ ਟਰਾਲੀ ਵਿੱਚ। ਦੱਸੋ ਹੁਣ, ਮਤਲਬ ਤੁਸੀਂ ਇਹ ਕਹਿਣਾ ਵੀ ਆ ਬੈਲ ਮੁਝੇ ਮਾਰ, ਤੁਸੀਂ ਅਗਲੇ ਸਾਹਮਣੇ ਪਿੱਠ ਕਰਕੇ ਖੜੋਗੇ ਵੀ ਸਾਡੇ ਮਾਰੀ ਚਲੋ ਜੁੱਤੀਆਂ, ਅਸੀਂ ਬੇਸ਼ਰਮ ਆ। ਬੜਾ ਕਹਿੰਦੇ ਸੀ ਕਾਂਗਰਸ ਨੇ ਹਮਲਾ ਕਰਵਾਤਾ, ਕਾਂਗਰਸ ਨੇ ਹਮਲਾ ਕਰਵਾਤਾ, ਸਾਡਾ ਅਕਾਲ ਤਖਤ ਢਹਾਤਾ, ਦਰਬਾਰ ਸਾਹਿਬ ਢਹਾਤਾ। ਤੇ ਹੁਣ ਤਾਂ ਅਗਲਿਆਂ ਕੋਲੇ ਪਿਆਰ ਦੇ ਹਥੌੜੇ ਨੇ, ਪਿਆਰ ਦੀਆਂ ਤੋਪਾਂ ਨੇ, ਬਸ 2-4 ਸਾਲ ਦੇ ਵਿੱਚ ਸਭ ਕੁਝ ਢਾਹ ਦੇਣਗੇ ਅਗਲੇ, ਸਭ ਕੁਝ ਢਾਹ ਦੇਣਗੇ। ਕੁਝ ਨਹੀਂ ਰਹਿਣਾ ਤੁਹਾਡੇ ਪੱਲੇ ਜੇ ਤੁਸੀਂ ਇਦਾਂ ਬੇਸ਼ਰਮ ਹੋ ਕੇ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਇਹੋ ਜਿਹੀਆਂ ਕਰਤੂਤਾਂ ਕਰਦੇ ਰਹੇ। 750 ਪਾਉਂਡ ਦਾ ਕੇਕ ਕੱਟਿਆ ਜੀ, ਟਰਾਲੀ ਤੇ ਲੱਦ ਕੇ ਲੈ ਕੇ ਆਏ ਨੇ ਬੇਸ਼ਰਮ, ਸ਼ਰੇਆਮ ਸ਼ਰੇਆਮ। ਪੋਸਟਾਂ ਪਾਉਣ ਵਾਲੇ ਕਹਿ ਰਹੇ ਨੇ ਕਿ ਸ਼ਰਧਾਲੂਆਂ ਨੇ ਜੈਕਾਰਿਆਂ ਦੀ ਗੂੰਜ ਨਾਲ ਕੇਕ ਕੱਟ ਕੇ ਮਨਾਈ ਖੁਸ਼ੀ। ਸ਼ਰਧਾਲੂਆਂ ਨੇ ਜੈਕਾਰਿਆਂ ਦੀ ਗੂੰਜ ਨਾਲ ਕੇਕ ਕੱਟ ਕੇ ਮਨਾਈ ਖੁਸ਼ੀ। ਇਹ ਜੈਕਾਰੇ ਕਿਹੜੇ ਨੇ? ਬੋਲੇ ਸੋ ਨਿਹਾਲ ਜਾਂ ਹਾਲੇਲੂਇਆ? ਇਹ ਨਿਰਣਾ ਕਰੋ। ਇਹਦਾ ਮਤਲਬ ਜਦੋਂ ਸੁਖਬੀਰ ਖੜਾ ਹੁੰਦਾ ਹੈ ਉੱਥੇ ਫਿਰ ਜਾਣਬੁੱਝ ਕੇ ਸਾਰਾ ਕੁਝ ਕੀਤਾ ਜਾਂਦਾ ਹੈ। ਉਹੀ ਡਿੱਟੋ ਕਾਪੀ ਇੱਥੇ ਹੈ। ਜੈਕਾਰੇ ਛੱਡੇ ਬੋਲੇ ਸੋ ਨਿਹਾਲ ਦੇ, ਕੱਟਿਆ ਕੇਕ। ਫਿਰ ਜੈਕਾਰਾ ਛੱਡਣ ਦੀ ਵੀ ਲੋੜ ਨਹੀਂ ਸੀ ਉੱਥੇ, ਹਾਲੇਲੂਇਆ ਕਹਿਣਾ ਸੀ ਉੱਥੇ। ਅੰਦਰ ਖਾਤੇ ਅਗਲੇ ਨੇ ਕਿਹਾ ਹੋਣਾ, ਜਿਹੜੇ ਬੰਦੇ ਚੁੱਪ ਖੜੇ ਹੋਣਗੇ ਨਾ, ਨਹੀਂ ਬੋਲੇ ਹੋਣਗੇ, ਉਹਨਾਂ ਨੇ ਅੰਦਰ ਹਾਲੇਲੂਇਆ ਹੀ ਕਿਹਾ ਹੋਣਾ। ਜੈਕਾਰਾ ਛੱਡਣ ਵਾਲੇ ਤਾਂ ਦੋ ਚਾਰ ਬੇਸ਼ਰਮ ਹੋਣੇ ਆ।
ਜਿਨ੍ਹਾਂ ਨੇ ਕੇਕ ਬਣਾ ਕੇ ਲੈ ਕੇ ਆਂਦਾ ਹੈ, ਕੇਕ ਕਟਾਇਆ ਹੈ, ਉਹ ਬੋਲੇ ਨਹੀਂ ਹੋਣੇ, ਉਹ ਚੁੱਪ ਕਰੇ ਖੜੇ ਹੋਣੇ ਆ। ਜਦੋਂ ਬੋਲੇ ਸੋ ਨਿਹਾਲ ਕਿਹਾ ਹੋਣਾ, ਉਹਨੇ ਅੰਦਰ ਖਾਤੇ ਹਾਲੇਲੂਇਆ ਕਿਹਾ ਹੋਣਾ, ਬੁੱਲ ਵੀ ਨਹੀਂ ਫਰਕੇ ਹੋਣੇ ਅਗਲੇ ਦੇ, ਅਗਲੇ ਨੇ ਆਪਣਾ ਹੀ ਪਿੱਟ ਸਿਆਪਾ ਕੀਤਾ ਹੋਣਾ। ਇਹ ਸੱਚਾਈ ਹੈ। ਮਾਰੋ ਕੰਧਾਂ ਟੱਕਰਾਂ। ਹੁਣ ਢੱਡਰੀਆਂ ਵਾਲੀ ਕਤੀੜ ਕਿੱਥੇ ਹੈ? ਜਿਹੜੇ ਕਹਿੰਦੇ ਸੀ ਭਾਈ ਸਾਹਿਬ ਨੇ ਧਰਮ ਪਰਿਵਰਤਨ ਹੋਣ ਤੋਂ ਰੋਕਣਾ ਹੈ, ਹੁਣ ਭੇਡਾਂ ਬੋਲਣ, ਭੇਡਾਂ ਜਵਾਬ ਦੇਣ। ਹੁਣ ਜਿਹੜੇ ਕਹਿੰਦੇ ਭਾਈ ਸਾਹਿਬ ਦੇ ਦੀਵਾਨ ਬਹੁਤ ਵੱਡੇ ਹਾਈ ਲੈਵਲ ਤੇ ਲੱਗ ਰਹੇ ਨੇ, ਪੂਰੀ ਦੁਨੀਆ ਦੇ ਵਿੱਚ ਚਰਚਾ ਹੋ ਰਹੀ ਹੈ, ਚਰਚਾ ਗੋਲਕਾਂ ਭਰਨ ਦੀ ਹੋ ਰਹੀ ਹੈ, ਸਿੱਖ ਕੌਮ ਦੇ ਸਿਧਾਂਤ ਦੀ ਨਹੀਂ ਹੋ ਰਹੀ। ਕਿੱਥੇ ਆ ਭਾਈ ਸਾਹਿਬ ਤੁਹਾਡਾ, ਜਿਹੜਾ ਕਹਿੰਦਾ ਸੀ ਮੈਂ ਤਾਂ ਗਲਤੀਆਂ ਜਾਣੇ ਅਣਜਾਣੇ ਵਿੱਚ ਕੀਤੀਆਂ ਹੋਈਆਂ ਮੰਗੀਆਂ ਨੇ ਮਾਫੀਆਂ, ਵੀ ਮੈਂ ਧਰਮ ਪਰਿਵਰਤਨ ਰੋਕਣਾ, ਰੋਕੋ ਹੁਣ। ਅਗਲਿਆਂ ਨੇ ਬਰਾਬਰ ਬੰਝ ਕੱਢਿਆ, ਬਰਾਬਰ ਅਗਲਿਆਂ ਨੇ। ਅਗਲੇ ਕਹਿੰਦੇ ਤੁਸੀਂ ਸਾਨੂੰ ਘਰਾਂ ਵਿੱਚੋਂ ਰੋਕੋਗੇ, ਤੁਸੀਂ ਹਾਲੇਲੂਇਆ ਕਹਿਣ ਤੋਂ ਸਾਨੂੰ ਘਰਾਂ ਵਿੱਚੋਂ ਰੋਕੋਗੇ। ਅਗਲੇ ਕਹਿੰਦੇ ਤੁਹਾਡੇ ਮੇਨ ਅਸਥਾਨਾਂ ਤੇ ਜਾ ਕੇ ਕੇਕ ਕੱਟਾਂਗੇ, ਕਰੋ ਕੀ ਕਰਦੇ ਹੋ? ਹੈ ਸ਼ਰਮ ਮਾੜੀ ਮੋਟੀ? ਅਗਲੇ ਕਹਿੰਦੇ ਤੁਸੀਂ ਸਾਨੂੰ ਘਰਾਂ 'ਚ ਨਹੀਂ ਰੋਕ ਸਕਦੇ, ਅਸੀਂ ਤੁਹਾਡੇ ਗੁਰਦੁਆਰੇ ਵਿੱਚ ਜਾ ਕੇ ਕੇਕ ਕੱਟਾਂਗੇ, ਤੁਹਾਡੇ ਗੁਰਦੁਆਰੇ ਵਿੱਚ ਜਾ ਕੇ ਕੇਕ ਕੱਟਾਂਗੇ, ਤੁਸੀਂ ਰੋਕ ਕੇ ਦਿਖਾਇਓ। ਰੋਕ ਲਏ, 750 ਪੌਂਡ ਦਾ ਕੇਕ ਕੱਟਿਆ ਸ਼ਹੀਦਾਂ ਦੇ ਪਾਵਨ ਅਸਥਾਨ ਤੇ। ਪਿੱਟੀ ਚੱਲੋ, ਪਿੱਟੀ ਚੱਲੋ। ਇੰਨੇ ਸੰਘ ਪਾੜਨ ਦਾ ਕੋਈ ਫਾਇਦਾ ਹੋਇਆ ਤੁਹਾਨੂੰ? ਕੀਰਤਨ ਦਰਬਾਰ ਕਰਾਏ, ਢਾਡੀ ਦਰਬਾਰ ਕਰਾਏ, ਵੱਡੇ ਵੱਡੇ ਕਥਾਵਾਚਕ ਆਏ, ਕੱਟਿਆ ਤੁਸੀਂ ਕੇਕ ਹੀ ਆ ਉੱਥੇ। ਸਭ ਤੋਂ ਵੱਡੇ ਬੇਸ਼ਰਮ ਲੋਕ ਜਿਹੜੇ ਕਹਿੰਦੇ ਆ, ਆ ਬੈਲ ਮੁਝੇ ਮਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।